ਬਣ ਰਹੀ ਹੈ ਜੀ, ਇਹ ਬਣ ਰਿਹਾ ਜੀ, ਉਹ ਬਣ ਰਿਹਾ ਜੀ। ਉਹ ਨਗਰ ਕੌਂਸਲ ਬਣਾ ਰਹੀ ਹੈ ਯਾਰ, ਤੁਸੀਂ ਪਤਾ ਨਹੀਂ ਕਿਉਂ ਪੜ੍ਹੀ ਜਾਂਦੇ ਆ ਔਰ ਲੋਕ ਸੁਣੀ ਜਾਂਦੇ ਆ। ਉਹ ਤੁਸੀਂ ਪੁੱਛੋ ਤਾਂ ਸਹੀ ਕਿ ਕੌਣ ਬਣਾ ਰਿਹਾ। ਪੰਜਾਬ ਸਰਕਾਰ ਨੇ ਕਿਹੜੀ ਗ੍ਰਾਂਟ ਦਈ ਹੈ? ਜਿਹੜੀ ਗ੍ਰਾਂਟ ਦਈ ਗਈ ਕੁਰਾਲੀ ਦੇ ਵਿੱਚ, ਜੇ ਗ੍ਰਾਂਟ ਆਈ, ਗ੍ਰਾਂਟ ਦੇ ਵਿੱਚ ਅਸੀਂ ਕੰਮ ਅਲਾਟ ਕੀਤੇ, ਦੋ ਟਿਊਬਵੈੱਲ ਸਾਡੇ ਵਾਪਸ ਲੈ ਗਏ। ਅੱਜ ਵੀ ਸਾਡਾ ਸ਼ਹਿਰ ਕੁਰਾਲੀ ਪਾਣੀ ਨਾਲ ਪ੍ਰੋਬਲਮ ਚੱਲ ਰਹੀ ਹੈ। ਉਹ ਮੇਰੇ ਯਾਰ, ਗੱਲਾਂ ਦਾ ਹੀ ਕੜਾਹ ਬਣਾਈ ਜਾਂਦੇ ਆ ਤੁਸੀਂ ਔਰ ਕੋਈ ਨਹੀਂ ਪੁੱਛਦਾ। ਸਭ ਤਾੜੀਆਂ ਮਾਰ ਕੇ ਹਾ ਹੀ ਹਾ ਹੀ। ਸਿੰਸੀਅਰ ਮੈਟਰ, ਸੀਰੀਅਸ ਮੈਟਰ ਹੈ। ਘੱਟੋ ਘੱਟ ਇਹੋ ਜਿਹੇ ਬੰਦੇ ਨੂੰ ਤਾਂ ਵੋਟ ਪਾਈਏ ਜਿਹਨੂੰ ਕੰਮ ਦਾ ਪਤਾ ਹੋਵੇ, ਜਿਹਨੂੰ ਬੋਲਣ ਦਾ ਸਲੀਕਾ ਨਹੀਂ ਹੈ। ਉਹ ਕਿਆ ਤੁਹਾਨੂੰ ਅਟੈਂਡ ਕਰੂਗਾ, ਕਿਆ ਕਿਸੇ ਹੋਰ ਨੂੰ ਅਟੈਂਡ ਕਰੂਗਾ? ਇਸ ਕਰਕੇ ਜ਼ਿਆਦਾ ਗੱਲ ਨਹੀਂ ਕਰਦਾ।